ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਦੁਨੀਆ ਤੇ ਪਤਾ ਨਹੀਂ ਕਿਹੜੀ ਸਾੜ ਸਤੀ ਆਈ ਹੈ, ਇੱਕ ਛੋਟੇ ਜਿਹੇ ਰਿਸ਼ਤੇ ਕਾਰਨ ਕਿਸੇ ਦੀ ਜਾਨ ਲੈ ਲੈਣੀ, ਪਤਾ ਨਹੀਂ ਕਿੱਧਰ ਦਾ ਖੌਅ ਬਣਿਆ ਹੋਇਆ। ਇਸ ਇਸ ਖਬਰਾਂ ਜਿਹੜੀਆਂ ਜਿਸ ਤਰੀਕੇ ਦੇ ਨਾਲ PUNJAB ਤੋਂ ਜਾਂ ਵੱਖ-ਵੱਖ ਵਿਦੇਸ਼ਾਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹ ਇੱਕ ਵਾਰ ਚੁਕਾ ਜ਼ਰੂਰ ਦਿੰਦੀਆਂ ਹੈਗੀਆਂ ਨੇ। ਇੱਕ ਹੋਰ ਖਬਰ ਜਿਹੜੀ ਹੈ ਇਹ ਅਮਰੀਕਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਾਜਾਇਜ਼ ਸਬੰਧਾਂ ਦੇ ਕਾਰਨ ਆਪਣੇ ਜਿਹੜੇ ਘਰ ਵਾਲੇ ਨੂੰ ਖਪਾ ਦੇਣਾ, ਘਰ ਵਾਲੇ ਨੂੰ ਮਰਵਾ ਦੇਣਾ, ਆ ਜਿਹੜਾ ਹੁਣ ਪੁਲਿਸ ਨੇ ਇਹ ਮਾਮਲਾ ਦਰਜ ਕਰਕੇ ਇੱਕ ਔਰਤ ਨੂੰ, ਇੱਥੋਂ ਸੈਕਰਾਮੈਂਟੋ ਦੀ ਰਹਿਣ ਵਾਲੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਸ ਖਬਰ ਦੇ ਉੱਪਰ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਰਹਿਣਗੇ ਔਰ ਉਹਨਾਂ ਦੇ ਨਾਲ ਮੌਜੂਦ ਰਹਿਣਗੇ ਜਿਹੜਾ ਇੱਕ ਵੀਰ ਇੱਕ ਸਾਲ ਪਹਿਲਾਂ ਕਰੀਬ ਇਸ ਦੁਨੀਆ ਤੋਂ ਰੁਖਸਤ ਹੋਇਆ ਸੀਗਾ, ਉਹਦਾ ਕਤਲ ਕਰ ਦਿੱਤਾ ਗਿਆ ਸੀਗਾ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਜਿਹੜੇ ਨੇ ਉਹ ਮੌਜੂਦ ਰਹਿਣਗੇ, ਗੱਲਬਾਤ ਸਾਂਝੀ ਕਰਾਂਗੇ। ਚੁਗਾ ਚੁਗਾਵਾਂ ਸਾਹਿਬ, ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਕਾਰੀ ਹਾਸਲ ਕਰਨਾ ਚਾਹਾਂਗਾ, ਮਾਮਲਾ ਕੀ ਸੀਗਾ, ਔਰ ਫਿਰ ਮੈਂ ਭਾਜੀ ਵੱਲ ਆਉਂਦਾ ਜੀ।
ਆ ਬਿਲਕੁਲ ਝੰਡ ਸਾਹਿਬ, ਇਹ ਇੱਕ ਪਲੈਨਡ ਮਰਡਰ ਹੋਇਆ ਸੀਗਾ ਪਿਛਲੇ ਸਾਲ ਯੂਟਾ ਦੇ ਵਿੱਚ। ਉੱਥੇ ਇੱਕ ਟਰੱਕ ਡਰਾਈਵਰ ਦਾ ਕਤਲ ਜਿਹੜਾ ਆ ਬੜੀ ਬੇਰਹਿਮੀ ਨਾਲ ਕਰ ਦਿੱਤਾ ਗਿਆ, ਪਰ ਇਸ ਕਤਲ ਨੂੰ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਬਹੁਤ ਹੀ ਮੁਸਤੈਦੀ ਦੇ ਨਾਲ ਇਹਦੀ ਜਿਹੜੀ ਹੈ ਪੈਰਵਾਈ ਕੀਤੀ ਗਈ। ਸਾਰੇ ਜਿਹੜੇ ਫਰੀਵੇ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਜਾਂ ਜਿਹੜੇ ਟਰੱਕ ਸਟਾਪ ਵਗੈਰਾ ਸੀਗੇ ਉਹ ਸਾਰੇ ਜਿਹੜੇ ਆ ਚੈੱਕ ਕੀਤੇ ਗਏ, ਤਾਂ ਪਤਾ ਲੱਗਾ ਕਿ ਇਹ ਅਸਲ ਵਿੱਚ ਐਕਸੀਡੈਂਟ ਨਹੀਂ ਹੈਗਾ, ਇਹ ਇੱਕ ਵੈਲ ਪਲੈਨਡ ਮਰਡਰ ਹੈਗਾ ਆ। ਪੂਰੀ ਜਾਣਕਾਰੀ ਜਿਹੜੀ ਹੈਗੀ ਆ, ਜਿਹੜੇ ਵੀਰ ਦਾ ਕਤਲ ਹੋਇਆ ਸੀਗਾ ਉਹਦੇ ਕਰੀਬੀ ਦੋਸਤ ਹੈਗੇ ਆ, ਉਹ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹੈ, ਮਿਸਟਰ ਘੱਗ ਹੈਗੇ ਆ ਉਹ ਇੱਥੇ, ਉਹਨਾਂ ਕੋਲੋਂ ਵੀ ਆਪਾਂ ਗੱਲਬਾਤ ਪੁੱਛਦੇ ਆ ਅਸਲ ਵਿੱਚ ਇਹ ਕਹਾਣੀ ਹੋਈ ਕੀ ਸੀ, ਕਿਉਂਕਿ ਉਸ ਵਕਤ ਇਹ ਮੁੰਡਾ ਜਿਹੜਾ ਆ ਉਹ ਵੀ ਉਦੋਂ ਦੱਸਿਆ ਜਾਂਦਾ ਕਿ ਸੇਮ ਰੂਟ ਤੇ ਟਰੱਕ ਲੈ ਕੇ ਅੱਗੇ ਅੱਗੇ ਜਾ ਰਿਹਾ ਸੀਗਾ ਤੇ ਜਦੋਂ ਇਸ ਟਰੱਕ ਡਰਾਈਵਰ ਦਾ ਜਿਹੜਾ ਆ ਕਤਲ ਹੋ ਜਾਂਦਾ।
ਜੀ ਭਾਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਤੇ ਤੁਸੀਂ ਦੱਸਿਓ ਕਿ ਉਹ ਜਿਹੜਾ ਬਾਈ ਇਸ ਦੁਨੀਆ ਤੋਂ ਰੁਖਸਤ ਹੋਇਆ, ਜਿਹਦਾ ਕਤਲ ਹੋਇਆ, ਕਤਲ ਕਿਸ ਦੇ ਵੱਲੋਂ ਕੀਤਾ ਗਿਆ ਤੇ ਹੁਣ ਜਿਹੜਾ ਮਾਸਟਰਮਾਈਂਡ ਸੀਗਾ, ਜਿਹੜੀ ਔਰਤ ਹੈ ਇੱਥੋਂ ਸੈਕਰਾਮੈਂਟੋ ਦੀ ਰਹਿਣ ਵਾਲੀ, ਉਸ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਿਓ ਭਾਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਆਪਣਾ ਜਸਪਿੰਦਰ ਸਿੰਘ ਭਾਜੀ ਦਾ ਕਤਲ ਹੋਇਆ ਸੀਗਾ ਪਿਛਲੇ ਸਾਲ ਛੱਬੀ ਸਤੰਬਰ ਨੂੰ ਯੂਟਾ ਦੇ ਡੈਲ ਸਿਟੀ ਐਗਜ਼ਿਟ ਨੰਬਰ ਸੱਤਰ ਦੇ ਉੱਤੇ।
ਜੀ।
ਅ ਮੈਂ ਜਿੱਦਾਂ ਸਵੇਰੇ ਭਾਜੀ ਦੇ ਨਾਲ ਇਕੱਠਿਆਂ ਅਸੀਂ ਜਾਣਾ ਸੀਗਾ ਅ ਲੋਡ ਦੇ ਉੱਤੇ, ਸਾਡੇ ਸੇਮ ਰੂਟ ਸੀਗੇ, ਤੇ ਮੈਂ ਜਦੋਂ ਯਾਰਡ ਵਿੱਚੋਂ ਨਿਕਲਿਆ ਤੇ ਭਾਜੀ ਦਾ ਟ੍ਰੇਲਰ ਡਿੱਗ ਗਿਆ ਤੇ ਉਹਦੇ ਨਾਲ ਸਾਡਾ ਥੋੜਾ ਜਿਹਾ ਗੈਪ ਪੈ ਗਿਆ। ਤੇ ਚਲੋ ਭਾਜੀ ਨਾਲ ਮੈਂ ਕੰਟੈਕਟ ਵਿੱਚ ਸੀਗਾ ਤੇ ਕੋਈ ਗੱਲਬਾਤ ਵੀ ਨਹੀਂ ਦੱਸੀ ਭਾਜੀ ਨੇ, ਤੇ ਚਲੋ ਅਸੀਂ ਜਾਂਦੇ ਰਹੇ ਜਾਂਦੇ ਰਹੇ। ਤੇ ਮੈਂ ਫਿਰ ਭਾਜੀ ਨੂੰ ਕਿਹਾ ਕਿ ਮੈਨੂੰ ਇੱਥੇ ਕਾਫੀ ਰਾਤ ਹੋ ਚੁੱਕੀ ਸੀਗੀ ਕਿ ਮੈਨੂੰ ਹੁਣ ਨੀਂਦ ਆ ਰਹੀ ਤੇ ਮੈਂ ਸੌਣ ਲੱਗਿਆ।
ਜੀ।
ਤੇ ਫਿਰ ਉੱਥੇ ਜਦੋਂ ਮੈਂ ਸੁੱਤਾ ਤੇ ਮੈਂ ਸਵੇਰੇ ਉੱਠਿਆ, ਮੈਂ ਭਾਜੀ ਨੂੰ ਤਿੰਨ ਚਾਰ ਵਾਰੀ ਫੋਨ ਲਾਇਆ ਤੇ ਭਾਜੀ ਨੇ ਫੋਨ ਨਹੀਂ ਚੱਕਿਆ। ਬੜਾ ਸਟ੍ਰੇਂਜ ਜਿਹਾ ਲੱਗਿਆ ਮੈਨੂੰ, ਕਿਉਂਕਿ ਭਾਜੀ ਦਾ ਫੋਨ ਵੀ ਬੰਦ ਆ ਰਿਹਾ ਸੀ ਤੇ ਜਦੋਂ ਮੈਂ ਭਾਜੀ ਦੀ ਲੋਕੇਸ਼ਨ ਵੇਖੀ ਤੇ ਲੋਕੇਸ਼ਨ ਵੀ ਬੰਦ ਆ ਰਹੀ ਸੀ। ਤੇ ਚਲੋ ਮੈਂ ਉੱਠ ਕੇ ਤੇ ਮੈਂ ਟਰੱਕ ਆਪਣਾ ਤੋਰਨ ਲੱਗਾ ਤੇ ਮੈਂ ਦੇਖਿਆ ਕਿ ਭਾਜੀ ਦਾ ਟਰੱਕ ਰੈਂਪ ਤੇ ਖੜਾ। ਮੈਨੂੰ ਉਹ ਚੀਜ਼ ਹੋਰ ਥੋੜੀ ਸਟ੍ਰੇਂਜ ਲੱਗੀ, ਕਿਉਂਕਿ ਭਾਜੀ ਕਦੀ ਵੀ ਰੈਂਪ ਤੇ ਰੁਕਦੇ ਨਹੀਂ ਸੀ।
ਜੀ।
ਤੇ ਮੈਨੂੰ ਲੱਗਿਆ ਭਾਜੀ ਕਿੱਦਾਂ ਸੋ ਸਕਦੇ, ਮੈਨੂੰ ਲੱਗਿਆ ਸ਼ਾਇਦ ਟਾਇਰਡ ਹੋਣਗੇ ਜਾਂ ਕੁਛ ਵੀ। ਮੈਂ ਉਤਰਿਆ, ਮੈਂ ਭਾਜੀ ਦਾ ਡੋਰ ਨੋਕ ਕਰਦਾ ਰਿਹਾ ਅੱਧਾ ਘੰਟਾ। ਮੈਂ ਫਿਰ ਆਪਣੇ ਓਨਰ ਨੂੰ ਫੋਨ ਕੀਤਾ ਕਿ ਕੋਈ ਐਕਸਟਰਾ ਚਾਬੀ ਹੈਗੀ, ਮੈਂ ਦੇਖਾਂ, ਕਈ ਵਾਰ ਹੈਲਥ ਪ੍ਰੋਬਲਮ ਆ ਜਾਂਦੀ।
ਜੀ।
ਬਟ ਜਦੋਂ ਮੈਂ ਡੋਰ ਓਪਨ ਕਰਕੇ ਵੇਖਿਆ ਤੇ ਡੋਰ ਆਲਰੇਡੀ ਖੁੱਲਾ ਸੀ ਤੇ ਉਹਦੇ ਅੱਗੇ ਟਰੱਕ ਦੇ ਕਰਟਨ ਕੀਤੇ ਹੋਏ ਸੀ। ਤੇ ਜਦੋਂ ਮੈਂ ਭਾਜੀ ਨੂੰ ਦੇਖਿਆ, ਭਾਜੀ ਦੇ ਧੌਣ ਤੇ ਟੱਕ ਲੱਗੇ ਸੀ, ਭਾਈ ਐਨ ਡੈੱਡ ਹੋ ਚੁੱਕੇ ਸੀਗੇ। ਤੇ ਫਿਰ ਮੈਂ ਪੁਲਿਸ ਕਾਲ ਕੀਤੀ ਤੇ ਉਹ ਲੋਕੇਸ਼ਨ ਵਿੱਚ ਪਾਇਆ ਕਿ ਭਾਜੀ ਤਿੰਨ ਵੱਜ ਕੇ ਰਾਤ ਦੇ ਤੀਹ ਮਿੰਟ ਦੇ ਕਰੀਬ ਉੱਥੇ ਰੁਕੇ ਸੀਗੇ ਤੇ ਤਿੰਨ ਵੱਜ ਕੇ ਚੌਂਤੀ ਮਿੰਟ ਤੇ ਫੇਰ ਉਹਨਾਂ ਦਾ ਟਰੱਕ ਚੱਲ ਪੈਂਦਾ, ਦਸ ਮੀਲਾਂ ਈਸਟ ਨੂੰ ਜਾਂਦਾ, ਦਸ ਮੀਲਾਂ ਵੈਸਟ ਨੂੰ ਜਾਂਦਾ। ਤੇ ਉਹ ਮੈਂ ਲੋਕੇਸ਼ਨ ਵਿੱਚ ਹੋਰ ਸਟ੍ਰੇਂਜ ਹੋਇਆ ਕਿ ਭਾਜੀ ਇਹ ਕਿਉਂ ਕਰਦੇ ਰਹੇ। ਤੇ ਜਦੋਂ ਪਤਾ ਲੱਗਿਆ ਕਿ ਜਿਸ ਨੇ ਇਹਦਾ ਕਤਲ ਕੀਤਾ ਉਹਨੇ ਭਾਜੀ ਤੇ ਪਹਿਲਾਂ ਆਪਣਾ ਤਿੱਖੇ ਹਥਿਆਰ ਨਾਲ ਵਾਰ ਕੀਤਾ ਤੇ ਬਾਅਦ ਵਿੱਚ ਭਾਜੀ ਨੂੰ ਕੋਈ ਉਹ ਡਰੱਗ ਦਿੱਤੀ ਗਈ ਹੈ ਜਿਹਦੇ ਨਾਲ ਭਾਜੀ ਬੇਹੋਸ਼ ਹੋ ਗਏ ਤੇ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਜਿੱਪ ਟਾਈਆਂ ਨਾਲ ਤੇ ਉਹਨਾਂ ਦਾ ਆਪਣਾ ਕਤਲ ਕਰ ਦਿੱਤਾ। ਤੇ ਫਿਰ
ਭਾਜੀ, ਇੱਕ ਚੀਜ਼ ਮੈਂ ਮਾੜਾ ਜਿਹਾ ਰੋਕਣਾ ਚਾਹਾਂਗਾ, ਜਿਹੜਾ ਜਿਸ ਨੇ ਕਤਲ ਕੀਤਾ ਹੈ, ਜਿਹੜਾ ਪੁਲਿਸ ਹਿਰਾਸਤ ਦੇ ਵਿੱਚ ਹੈ, ਉਹ ਜਿਹੜੇ ਵੀਰ ਦਾ ਕਤਲ ਹੋਇਆ ਹੈ, ਜਿਹੜਾ ਰੁਖਸਤ ਹੋਇਆ ਇਸ ਦੁਨੀਆ ਤੋਂ, ਕੀ ਇੱਕ ਦੂਜੇ ਨੂੰ ਜਾਣਦੇ ਸੀਗੇ? ਕਿਉਂਕਿ ਟਰੱਕ ਤੇ ਜਾਈ ਜਾਣਾ, ਫਿਰ ਰੋਕ ਲੈਣਾ, ਕੋਈ ਕਾਲ ਕੀਤੀ ਹੋਊਗੀ, ਕਿੱਦਾਂ ਸੰਪਰਕ ਦੇ ਵਿੱਚ ਆਇਆ ਜਾਂ ਟਰੱਕ ਦੇ ਵਿੱਚ ਲਿਫਟ ਲਈ ਕਿੱਦਾਂ ਟਰੱਕ ਦੇ ਵਿੱਚ ਵੜ ਗਿਆ ਉਹ ਬੰਦਾ?
ਭਾਜੀ ਉਹ ਜਿੱਦਾਂ ਭਾਜੀ ਨੂੰ ਆਪਣੀ ਪਰਸਨਲ ਗੱਡੀ ਤੇ ਰੀਨੋ ਤੋਂ ਹੀ ਫੋਲੋ ਕਰਦਾ ਪਿਆ ਸੀਗਾ ਤੇ ਜਿੱਥੇ ਜਿੱਥੇ ਭਾਜੀ ਫਿਊਲਿੰਗ ਕਰਦੇ ਜਾਂ ਰੁਕਦੇ ਸੀ, ਤੇ ਜਿੱਦਾਂ ਪੁਲਿਸ ਵੱਲੋਂ ਦੱਸਿਆ ਜਾਂਦਾ ਕਿ ਉੱਥੇ ਜਿਹੜਾ ਵਾ ਕਿ ਆਪਣਾ ਕੈਮਰਿਆਂ ਵਿੱਚ ਇਹ ਫਿਗਰ ਆਊਟ ਕੀਤਾ ਕਿ ਉਹ ਬੰਦਾ ਉੱਥੇ ਉੱਥੇ ਹੀ ਰੁਕਦਾ ਰਿਹਾ। ਪੋਰਟ ਆਫ ਐਂਟਰੀ ਦੇ ਕੈਮਰੇ ਵੀ ਵੇਖੇ ਕਿ ਉਹ ਭਾਜੀ ਦੇ ਗੱਡੀ ਮਗਰ ਰੀਨੋ ਤੋਂ ਹੀ ਮਗਰ ਲੱਗੀ ਪਈ ਸੀਗੀ, ਕਿਉਂਕਿ ਭਾਜੀ ਦੀ ਉਹ ਰੇਕੀ ਕਾਫੀ ਟਾਈਮ ਤੋਂ ਕਰਦੇ ਪਏ ਸੀਗੇ, ਕਿਉਂਕਿ ਉਹਨਾਂ ਦੀ ਜਿਹੜੀ ਐਕਸ ਵਾਈਫ ਸੀਗੀ ਉਹਨਾਂ ਨੂੰ ਥ੍ਰੈਟ ਕਾਲਾਂ ਕਰਦੀ ਸੀਗੀ, ਜੋ ਬਾਅਦ ਵਿੱਚ ਸੁਣਨ ਚ ਆਇਆ।
ਜੀ।
ਤੇ ਉਹ ਜਿੱਦਾਂ ਭਾਜੀ ਦਾ ਜਿਹੜਾ ਉਹ ਫਰੈਂਡ ਸੀਗਾ ਉਸ ਭਾਜੀ ਦੀ ਐਕਸ ਵਾਈਫ ਦਾ, ਤੇ ਉਹ ਉਹਨੇ ਜਦੋਂ ਮਰਡਰ ਕੀਤਾ ਤੇ ਇੱਕ ਵੀਕ ਦੇ ਵਿੱਚ ਹੀ ਉਹਨੂੰ ਪੁਲਿਸ ਨੇ ਵੈਨਕੂਵਰ ਵਾਸ਼ਿੰਗਟਨ ਤੋਂ, ਸਿਆਟਲ ਤੋਂ ਅਰੈਸਟ ਕਰ ਲਿਆ ਸੀਗਾ।
ਜੀ।
ਤੇ ਬਟ ਜਿਹੜਾ ਉਹਦਾ ਮਾਸਟਰਮਾਈਂਡ ਸੀਗਾ ਅ ਉਹ ਭਾਜੀ ਦੀ ਐਕਸ ਵਾਈਫ, ਉਹ ਜਿੱਦਾਂ ਪੁਲਿਸ ਨੂੰ ਕੋਈ ਉਹਦੇ ਠੋਸ ਸਬੂਤ ਨਹੀਂ ਸੀ ਮਿਲਦੇ ਪਏ, ਪਰ ਜਿੱਦਾਂ ਉਹ ਅਰੈਸਟ ਹੋਇਆ ਫਿਰ
ਜੀ।
ਨਹੀਂ, ਪਰ ਜੇ ਤੁਸੀਂ ਇਹ ਜਿਹੜੀ ਗੱਲ, ਚਲੋ ਆਪਾਂ ਬਾਅਦ ਚ ਪੁੱਛਦੇ ਹਾਂ ਵੀ ਇਹ ਕਿੱਦਾਂ ਅਰੈਸਟ ਹੋਈ ਹੈਗੀ ਆ, ਪਰ ਜਿਹੜੇ ਮੁੰਡੇ ਨੇ ਕਤਲ ਕੀਤਾ ਆ, ਇਹਦਾ ਕੀ ਰਿਸ਼ਤਾ ਸੀਗਾ, ਇਹ ਇਹ ਕੀ ਲੱਗਦਾ ਸੀਗਾ ਜਿਹੜੀ ਜਿਹੜੀ ਔਰਤ ਅਰੈਸਟ ਹੋਈ ਆ?
ਉਹ ਜਨਾਨ ਇਹ ਔਰਤ ਦਾ ਭਾਜੀ ਸੁਣਨ ਵਿੱਚ ਆ ਰਿਹਾ ਬॉयਫ੍ਰੈਂਡ ਲੱਗਦਾ ਸੀਗਾ।
ਪਰ ਨਾਲੇ ਸੁਣਨ ਵਿੱਚ ਆਇਆ ਕਿ ਆਲਰੇਡੀ ਮੈਰਿਡ ਹੈ ਉਹ।
ਹਾਂਜੀ ਹਾਂਜੀ, ਰਿਪੀਟ ਕਰਿਓ ਜੀ, ਮੈਨੂੰ ਤੁਹਾਡੀ ਆਵਾਜ਼ ਕੱਟੀ ਗਈ।
ਮੈਂ ਕਿਹਾ ਵੀ ਜਿੱਦਾਂ ਉਹ ਸੁਣਨ ਵਿੱਚ ਤਾਂ ਇਹ ਆਇਆ ਵੀ ਜਿਹੜੀ ਇਹ ਔਰਤ ਅਰੈਸਟ ਹੋਈ ਆ ਆਲਰੇਡੀ ਮੈਰਿਡ ਹੈ,
ਹਾਂਜੀ, ਪਰ ਉਹਦਾ ਭਾਜੀ ਸੁਣਨ 'ਚ ਇਹ ਵੀ ਆਇਆ ਕਿ ਬਾਹਰ ਕਾਫੀ ਫੇਰ ਆਪਣਾ ਉਹ ਬੰਦੇ ਨਾਲ ਅਫੇਅਰ ਸੀਗਾ।
ਤੇ ਹੁਣ ਜਿਹੜਾ ਇਹ ਇਹ ਜਿਹੜਾ ਮੁੰਡਾ ਅਰੈਸਟ ਹੋਇਆ, ਇਹ ਵੀ ਇੱਥੇ ਰਹਿੰਦਾ ਸੀਗਾ ਸੈਕਰਾਮੈਂਟੋ ਜਾਂ ਹੋਰ ਕਿਤੇ ਰਹਿੰਦਾ ਸੀਗਾ?
ਤੇ ਇਹ ਭਾਜੀ ਵਾਸ਼ਿੰਗਟਨ ਰਹਿੰਦਾ ਸੀਗਾ, ਵੈਨਕੂਵਰ ਸਿਟੀ ਦੇ ਵਿੱਚ।
ਤੇ ਇਹਨੂੰ ਜੇਲ੍ਹ, ਕਿਹੜੀ ਜੇਲ੍ਹ 'ਚ ਰੱਖਿਆ ਹੋਇਆ ਸੀਗਾ?
ਇਹਨੂੰ ਭਾਜੀ ਟੁੱਲੀ ਆਪਣੀ ਜਿਹੜੀ ਯੂਟਾ ਦੀ ਟੁੱਲੀ ਕਾਉਂਟੀ ਆ, ਉਸ ਜੇਲ੍ਹ ਵਿੱਚ ਆ।
ਅੱਛਾ, ਉੱਥੇ ਸੀਗਾ। ਤੇ ਇਹ ਜਿਹੜੀ ਔਰਤ ਹੈ ਉੱਥੇ ਫੋਨ ਕਰਦੀ ਸੀਗੀ ਉਹਨੂੰ?
ਹਾਂਜੀ, ਉਹਨੂੰ ਵੀਡੀਓ ਕਾਲਾਂ ਵਗੈਰਾ ਕਰਦੀ ਸੀਗੀ ਤੇ ਆਪਣਾ ਜੋ ਵੀ ਉਹਨਾਂ ਦੀ ਪਲੈਨਿੰਗ ਸੀਗੀ ਕਿ ਤੈਨੂੰ ਕਢਾ ਲੂੰਗੀ ਮੈਂ, ਬਾਹਰ ਕਢਾ ਲੂੰਗੀ, ਫਿਰ ਆਪਾਂ ਲਾਈਕ ਆਪਣੀ ਜ਼ਿੰਦਗੀ ਜੀਵਾਂਗੇ, ਇੰਡੀਆ ਚੱਲ ਜਾਂਗੇ, ਜੋ ਵੀ ਸੀਗਾ।
ਭਾਜੀ, ਇਸ ਔਰਤ ਬਾਰੇ ਥੋੜਾ ਜਿਹਾ ਕਲੀਅਰ ਕਰੋ, ਕੋਈ ਨਾਮ ਵਗੈਰਾ ਕੋਈ ਦੱਸ ਸਕਦੇ ਹੋ ਤੁਸੀਂ, ਕੌਣ ਹੈ ਇਹ ਔਰਤ?
ਪਰ ਉਹਦੇ ਤੋਂ ਹਾਂਜੀ ਭਾਜੀ, ਮੈਨੂੰ ਇੱਕ ਸੈਕਿੰਡ ਦਿਓ, ਮੇਰੇ ਕੋਲ ਉਸ ਔਰਤ ਦਾ ਨਾਮ ਹੈਗਾ ਆ, ਮੈਨੂੰ ਇੱਕ ਸੈਕਿੰਡ।
ਨਾਲੇ ਇਹ ਵੀ ਦੱਸਿਓ ਕਿ ਇਹ ਜਿੱਦਾਂ ਇਹ ਅਮਰੀਕਾ 'ਚ ਕਿੱਦਾਂ ਆਉਂਦੀ ਹੈਗੀ ਹੈ, ਤੇ ਜਿਹੜਾ ਜਿਹੜਾ ਮੁੰਡਾ ਜਿਹੜਾ ਇਹਦਾ ਐਕਸ ਹਸਬੈਂਡ ਹੈ ਉਹ ਕਿਸ ਤਰ੍ਹਾਂ ਅਮਰੀਕਾ ਵਿੱਚ ਆਉਂਦਾ ਹੈ, ਇਹ ਆਏ ਕਿੱਦਾਂ ਹੈ ਅਮਰੀਕਾ 'ਚ?
ਸੋ ਇਸ ਲੜਕੀ ਦਾ ਨਾਂ ਜਤਿੰਦਰ ਸੀਗਾ, ਜਤਿੰਦਰ ਪੂਰੇਵਾਲ।
ਠੀਕ ਹੈ।
ਤੇ ਇਹ ਅਮਰੀਕਾ ਵਿੱਚ ਅਹ, ਪਹਿਲਾਂ ਜਸਪਿੰਦਰ ਭਾਜੀ ਨਾਲ ਵਿਆਹ ਹੋਇਆ ਸੀਗਾ ਇਹਨਾਂ ਦਾ, ਤੇ ਅਠਾਰਾਂ ਸਾਲ ਪਹਿਲਾਂ ਡਿਵੋਰਸ ਹੋ ਗਿਆ ਸੀਗਾ। ਤੇ ਭਾਜੀ ਦੀ ਇੱਕ ਬੇਟੀ ਸੀਗੀ ਜੋ ਇਹ ਜਤਿੰਦਰ ਕੌਰ ਉਹਨੂੰ ਨਾਲ ਲੈ ਕੇ ਅਮਰੀਕਾ, ਦੂਜਾ ਵਿਆਹ ਕਰਾ ਕੇ ਇੱਥੇ ਅਮਰੀਕਾ ਆ ਗਈ ਸੀਗੀ।
ਠੀਕ ਹੈ।
ਹਾਂਜੀ, ਤੇ ਜਿੱਦਾਂ ਜਿੱਦਾਂ ਕੁੜੀ ਗਰੋ ਅਪ ਹੋਈ ਤੇ ਲਾਈਕ ਕੁਛ ਇਹਨਾਂ ਚ ਮਿਸਅੰਡਰਸਟੈਂਡਿੰਗਾਂ ਹੋਈਆਂ ਆਪਣੀ ਮਾਂ ਧੀ ਚ, then ਇਹਨਾਂ ਨੇ ਆਪਣੇ ਉਹ ਕੁੜੀ ਨੇ ਆਪਣੇ ਪਿਓ ਕੋਲ ਜਾਣਾ ਚਾਹਿਆ। ਇਸ ਜਨਾਨੀ ਨੂੰ ਇਹੀ ਈਗੋ ਸੀਗੀ ਕਿ ਕੁੜੀ ਨੂੰ ਗਰੋ ਅਪ ਮੈਂ ਕੀਤਾ, ਬਟ ਇਹਨੇ ਆਪਣੇ ਪਿਓ ਤੋਂ ਰਹਿਣਾ ਚੂਜ਼ ਕੀਤਾ। ਫਿਰ ਉਸ ਕੁੜੀ ਨੇ ਆਪਣੇ ਪਿਓ ਨੂੰ ਲੱਭਿਆ, ਇਟਲੀ ਤੋਂ ਇੱਥੇ ਇਨਵਾਈਟ ਕੀਤਾ, ਇੱਥੇ ਬੁਲਾਇਆ, ਫਿਰ ਖੁਸ਼ੀ-ਖੁਸ਼ੀ ਰਹਿਣ ਲੱਗੇ। ਪਰ ਇਸ ਔਰਤ ਨੂੰ ਜਿਹੜੀ ਗੱਲ ਉਹ ਜਚੀ ਨਹੀਂ ਕਿ ਈਗੋ ਪ੍ਰੋਬਲਮ ਆ ਗਈ ਸੀਗੀ ਕਿ ਬਸ ਉਹ ਇਹੀ ਕਹਿ ਰਹੀ ਸੀ, ਤੂੰ ਮੇਰੀ ਕੁੜੀ ਮੇਰੇ ਤੋਂ ਲੈ ਗਿਆ, ਮੈਂ ਤੈਨੂੰ ਹੁਣ ਮਾਰ ਦੇਣਾ। ਤੇ
ਹੂੰ
ਤੇ ਇਹਦਾ ਮਤਲਬ ਕਿ ਜਿਹੜਾ ਇਹਦਾ ਮਤਲਬ ਜਿਹੜਾ ਮੁੰਡਾ ਮਰਿਆ ਹੈਗਾ, ਪਹਿਲਾਂ ਇਟਲੀ ਰਹਿੰਦਾ ਸੀਗਾ,
ਪਹਿਲਾਂ ਤਾਂ ਹਾਂਜੀ, ਇਹ ਪਿਛਲੇ ਵੀਹ ਸਾਲ ਤੋਂ ਇਟਲੀ ਰਹਿ ਰਿਹਾ ਸੀ।
ਤੇ ਉੱਥੋਂ ਫਿਰ ਇਹ ਇਹਦੀ ਜਿਹੜੀ ਕੁੜੀ ਹੈ ਉਹਨੇ ਅਪਲਾਈ ਕੀਤਾ ਤੇ ਉਹ ਤਾਂ ਇੱਥੇ ਆਇਆ।
ਹਾਂਜੀ ਹਾਂਜੀ, ਉਹਨੇ ਅਪਲਾਈ ਕੀਤਾ ਸੀ, ਹਾਂਜੀ।
ਤੇ ਹੁਣ ਇਹ ਦੱਸੋ ਕਿ ਇਹ ਜਿਹੜੀ ਔਰਤ ਹੁਣ ਅਰੈਸਟ ਹੋਈ ਹੈ, ਜਿਹਦਾ ਇਹ ਦੱਸਿਆ ਜਾ ਰਿਹਾ ਕਿ ਹੁਣ ਇਹ ਪੂਰੇ ਕਤਲ ਦੀ ਮਾਸਟਰਮਾਈਂਡ ਸੀਗੀ, ਇਹ ਅਰੈਸਟ ਕਿਵੇਂ ਹੋਈ ਹੈ, ਕਿੱਥੋਂ ਹੋਈ ਤੇ ਕਦੋਂ ਹੋਈ ਹੈ?
ਇਹ ਜੀ ਅਹ, ਸਿੰਘ ਸਾਹਿਬ ਅਹ, ਸੁਣਨ ਜਾ ਰਿਹਾ ਕਿ ਜਿੱਦਾਂ ਅਹ, ਆਪਣੀ ਕੋਰਟ ਡੇਟ ਤੇ ਇਹਦੇ ਖਿਲਾਫ ਜਿੱਦਾਂ ਕਾਫੀ ਸਰਕਾਰੀ ਵਕੀਲ ਨੇ ਸਬੂਤ ਪੇਸ਼ ਕੀਤੇ ਸੀਗੇ, ਬਟ ਇਹਦੇ ਵਕੀਲ ਨੇ ਹੋਲਡ ਲੈ ਲਿਆ ਸੀਗਾ ਦੋ ਮਹੀਨਿਆਂ ਦਾ। ਤੇ ਉਹਦੇ ਤੋਂ ਬਾਅਦ ਜਦੋਂ ਉਹ ਸਾਰੇ ਸਬੂਤ ਮੇਕ ਸ਼ੋਰ ਹੋ ਗਏ, then ਉਹਨਾਂ ਨੇ ਪਹਿਲਾਂ ਇਹਨੂੰ ਇੱਥੋਂ ਅਰੈਸਟ ਕੀਤਾ ਕੈਲੀਫੋਰਨੀਆ ਤੋਂ ਤੇ ਫ੍ਰੈਂਚ ਕੈਂਪ ਵਾਲੀ ਜੇਲ੍ਹ ਵਿੱਚ ਰੱਖਿਆ ਤੇ ਬਾਅਦ ਵਿੱਚ ਯੂਟਾ ਪੁਲਿਸ ਨੂੰ ਇਹਨਾਂ ਨੇ ਦੇ ਦਿੱਤਾ ਜਤਿੰਦਰ ਕੌਰ ਨੂੰ।
ਹੂੰ ਬਿਲਕੁਲ।
ਠੀਕ ਹੈ।
ਚੁਗਾਵਾਂ ਸਾਹਿਬ, ਦੇਖੋ, ਆ ਕਲਯੁਗ ਦਾ ਜ਼ਮਾਨਾ ਹੈ, ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਆਪਾਂ ਹਜੇ ਦੇਖ ਹੀ ਰਹੇ ਸੀਗੇ ਜਿਹੜੀ ਖਬਰ ਜਿਹੜੀ ਤਾਜ਼ੀ-ਤਾਜ਼ੀ Punjab ਦੇ ਵਿੱਚ ਵਾਪਰੀ ਹੈ, ਕਿਸ ਤਰ੍ਹਾਂ ਉਹ ਵਿਚਾਰੇ ਸ਼ਰੀਫ ਜੇ ਨੌਜਵਾਨ ਦਾ ਕਿੱਡਾ ਸੋਹਣਾ ਸੁਨੱਖਾ ਸੀਗਾ, ਉਹਦੀ ਘਰਵਾਲੀ ਵੱਲੋਂ ਹੀ ਜਿਹੜਾ ਆਪਣੇ ਪ੍ਰੇਮੀ ਨਾਲ ਮਿਲ ਕੇ ਕਤਲ ਕਰ ਦਿੱਤਾ ਗਿਆ। ਤੇ ਮੈਂ ਕਹਿੰਦਾ ਸਾੜ ਸਤੀ ਜੀ ਆਈ ਪਈ ਹੈ ਦੁਨੀਆ ਤੇ, ਪਤਾ ਨਹੀਂ ਕਿਹੜੇ ਰਿਸ਼ਤੇ ਪੁਗਾਉਣ ਦੀ ਖਾਤਰ ਅਸੀਂ ਜਾਨ ਦੋ ਮਿੰਟ ਦੇ ਵਿੱਚ ਬੰਦਾ ਮਾਰ ਦਿੰਦੇ ਹਾਂ ਜੀ।
ਆ ਬਿਲਕੁਲ ਝੰਡ ਸਾਹਿਬ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਲੋਕੀ ਜਦੋਂ ਇਹੋ ਜਿਹਾ ਕੰਮ ਕਰਦੇ ਆ, ਇਹ ਕਿਉਂ ਨਹੀਂ ਸੋਚਦੇ ਕਿ ਅਸੀਂ ਕਿਹੜੀ ਸਦੀ ਵਿੱਚ ਜੀ ਰਹੇ ਹਾਂ। ਕਦੇ ਇਦਾਂ ਹੋ ਨਹੀਂ ਸਕਦਾ ਕਿ ਤੁਸੀਂ ਸਾਰੀ ਉਮਰ ਰੂਪੋਸ਼ ਹੋ ਕੇ ਬਿਤਾ ਦੋਗੇ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕਿ ਕੀ ਕਿਸੇ ਨੇ ਕਿਵੇਂ ਕੀਤਾ, ਕਿਵੇਂ ਮਾਰਿਆ। ਹੁਣ ਤੁਸੀਂ ਦੇਖਿਆ ਹੀ ਹੈ Punjab ਦੇ ਵਿੱਚ ਜਿਹੜੀ ਉਹ ਖਬਰ ਹੈ ਉਹਨੇ ਕਿੱਡਾ ਤਹਿਲਕਾ ਮਚਾਇਆ ਹੋਇਆ ਆ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਇੱਕ ਇੰਨਾ ਸੋਹਣਾ ਸੁਨੱਖਾ ਨੌਜਵਾਨ ਮੁੰਡਾ ਜਿਹੜਾ ਸ਼ਰੀਫ, ਉਸ ਨੂੰ ਆਪਣੇ ਹੀ ਇੱਕ ਸੋ ਕਾਲਡ ਬੁਆਏਫ੍ਰੈਂਡ ਦੇ ਨਾਲ ਰਲ ਕੇ ਤੇ ਆਪਣੇ ਕਹਿ ਲਓ ਕਿ ਰਿਲੇਸ਼ਨ ਨੂੰ ਛੁਪਾਉਣ ਵਾਸਤੇ ਉਹਨੂੰ ਮਰਵਾ ਦਿੱਤਾ ਤੇ ਆਪ ਹੁਣ ਉਹ ਪਛਤਾਵਾ ਕਰ ਰਹੀ ਹੈ।
ਜੀ।
ਪਰ ਪਛਤਾਵਾ ਕਰਨ ਨਾਲ ਕੀ ਹੋਣਾ? ਜਿੱਦਾਂ ਹੁਣ ਆਹ ਜਿਹੜਾ ਕਤਲ ਹੋਇਆ ਆ, ਇਹ ਵੀ ਤਾਂ ਵਿਚਾਰਾ ਆਪਣੇ ਇੱਕ ਧੀ ਦੇ ਨਾਲ ਇੱਥੇ ਰਹਿ ਰਿਹਾ ਸੀਗਾ ਆਪਣਾ ਟਾਈਮ ਕੱਢਣ ਵਾਸਤੇ ਆਪਣੇ, ਤੇ ਪਰ ਕਿਹੜੀ ਇਹੋ ਜਿਹੀ ਗੱਲਬਾਤ ਹੋਈ ਕਿ ਕਤਲ ਤੱਕ ਪਹੁੰਚ ਗਈ। ਕਤਲ ਵੀ ਇੱਕ ਦੇਖੋ ਭਾੜੇ ਦੇ ਬੰਦੇ ਕੋਲੋਂ ਕਰਾਇਆ ਗਿਆ, ਜਿਹੜਾ ਸੋ ਕਾਲਡ ਫਰੈਂਡ ਸੀ ਜਾਂ ਬੁਆਏਫ੍ਰੈਂਡ ਸੀ, ਉਹ ਰੱਬ ਜਾਣਦਾ, ਆਪਾਂ ਕੋਈ ਇਸ ਬਾਰੇ ਟਿੱਪਣੀ ਨਹੀਂ ਕਰਨਾ ਚਾਹੁੰਦੇ। ਪਰ ਜਦੋਂ ਹੁਣ ਇਦਾਂ ਦਾ ਕੰਮ ਹੋ ਗਿਆ, ਕਿਉਂਕਿ ਇੱਥੇ ਦੀ ਜਿਹੜੀ ਇਨਵੈਸਟੀਗੇਸ਼ਨ ਆ ਲੌਂਗ ਟਾਈਮ ਕਈ ਵਾਰੀ ਚੱਲ ਜਾਂਦੀ ਹੈ, ਪਰ ਇਹ ਸਬੂਤਾਂ ਤੋਂ ਬਿਨਾਂ ਕਿਸੇ ਬੰਦੇ ਨੂੰ ਅਰੈਸਟ ਨਹੀਂ ਕਰਦੇ। ਇੰਡੀਆ ਵਿੱਚ ਤਾਂ ਬਿਨਾਂ ਸਬੂਤਾਂ ਤੋਂ ਬੰਦੇ ਨੂੰ ਅਰੈਸਟ ਕਰਕੇ ਰੱਖ ਲੈਂਦੇ ਆ, ਮਾਰ ਕੁੱਟ ਕਰਕੇ ਮਨਾ ਲੈਂਦੇ ਆ, ਪਰ ਇੱਥੇ ਇਦਾਂ ਨਹੀਂ ਕਰਦੇ। ਇੱਥੇ ਤੁਹਾਡੇ ਬਿਲਕੁਲ ਪਿੱਛੇ ਪੈ ਜਾਂਦੇ ਆ, ਕੱਲੀ ਕੱਲੀ ਚੀਜ਼, ਕਦੋਂ ਤੁਸੀਂ ਸੌਂਦੇ ਆ, ਕਦੋਂ ਜਾਗਦੇ ਆ, ਕਿਹਦੇ ਨਾਲ ਗੱਲ ਕਰਦੇ ਆ, ਹਰ ਇੱਕ ਚੀਜ਼ ਤੁਹਾਡੀ ਇਹ ਪੈਰਵਾਈ ਕਰਦੇ ਆ। ਜਿੱਦਾਂ ਦੱਸਿਆ ਹੀ ਆ ਬਾਈ ਨੇ ਕਿ ਉਹ ਜਦੋਂ ਜੇਲ੍ਹ ਦੇ ਵਿੱਚ ਉਹ ਆਪਣੇ ਫਰੈਂਡ ਦੇ ਨਾਲ ਗੱਲਬਾਤ ਕਰਦੀ ਸੀਗੀ, ਉਹ ਗੱਲਾਂ ਬਾਤਾਂ ਉੱਥੇ ਰਿਕਾਰਡ ਹੁੰਦੀਆਂ ਰਹੀਆਂ, ਉਹਨਾਂ ਨੂੰ ਸ਼ੱਕ ਪੈ ਗਿਆ, ਫਿਰ ਉਹਨਾਂ ਨੇ ਪੂਰੀ ਪੈਰਵਾਈ ਕਰਕੇ ਤੇ ਹੁਣ ਉਹਨੂੰ ਅਰੈਸਟ ਕੀਤਾ ਗਿਆ ਆ। ਪਰ ਮੁੱਕ ਦੀ ਗੱਲ ਤਾਂ ਇਹ ਆ ਨਾ ਝੰਡ ਸਾਹਿਬ, ਅਸੀਂ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਆ ਗਏ, ਸਾਡੀ ਜਿਹੜੀ ਈਗੋ ਹੈ ਜਾਂ ਕਹਿ ਲਓ ਕਿ ਸਾਡੇ ਦੇ ਉੱਤੇ ਇੱਕ ਨਫ਼ਰਤ ਦਾ ਭੂਤ ਇੰਨਾ ਸਵਾਰ ਹੋ ਜਾਂਦਾ ਹੈ ਕਿ ਅਸੀਂ ਕਿਉਂ ਨਹੀਂ ਸੋਚਦੇ ਵੀ ਜਿਹੜਾ ਅਸੀਂ ਕਰਮ ਕਰ ਰਹੇ ਹਾਂ ਉਹਦੀ ਭੁਗਤਣਾ ਪੈਣਾ ਆ। ਹੁਣ ਸਾਰੀ ਉਮਰ ਜੇਲ੍ਹ ਵਿੱਚ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਅਰੈਸਟ ਹੋਏ ਆ, ਨਾਨ ਬੇਲੇਬਲ ਜਿਹੜਾ ਹੈਗਾ ਆ ਆਫੈਂਸ ਲਾਇਆ ਗਿਆ ਆ, ਤੇ ਹੁਣ ਟ੍ਰਾਇਲ ਚੱਲੂਗਾ ਮਰਡਰ ਕੇਸ ਦਾ। ਤੇ ਦੇਖੋ ਜਿਹੜਾ ਮਰਨ ਵਾਲਾ ਸੀ ਉਹ ਤਾਂ ਮਰ ਗਿਆ, ਪਰ ਜਿਹੜਾ ਬੰਦਾ ਬਾਅਦ ਚ ਹੁਣ ਸਾਰੀ ਉਮਰ ਜੇਲ੍ਹ ਸੱਟਦਾ ਉਹ ਮਰਨ ਦੇ ਨਾਲੋਂ ਵੀ ਜ਼ਿਆਦਾ ਜਿਹੜਾ ਔਖਾ ਹੋ ਜਾਂਦਾ।
ਜੀ। ਬਿਲਕੁਲ। ਔਰ ਜਿਹੜੇ ਭਾਜੀ ਇੱਕ ਚੀਜ਼ ਹੋਰ ਮੈਨੂੰ ਕਲੀਅਰ ਕਰਿਓ, ਜਿਹੜੀ ਇਹਨਾਂ ਦੀ ਅ, ਜਿਹੜੇ ਭਾਜੀ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦੀ ਬੇਟੀ ਇਹਨਾਂ ਦੇ ਨਾਲ ਰਹਿ ਰਹੇ ਸੀਗੇ?
ਹਾਂਜੀ, ਬੇਟੀ ਭਾਜੀ ਨਾਲ ਫਰਿਜ਼ਨੋ ਸਿਟੀ ਵਿੱਚ ਰਹਿੰਦੇ ਸੀਗੇ।
ਓਕੇ ਜੀ, ਠੀਕ ਹੈ।
ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ, ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਔਰ ਚੁਗਾਵਾਂ ਸਾਹਿਬ ਤੁਹਾਡਾ ਵੀ ਧੰਨਵਾਦ। ਤੇ ਅ,
ਹਾਂਜੀ, ਮੈਂ ਜਾਂਦੇ ਜਾਂਦੇ ਭਾਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਇਸ ਕੇਸ ਬਾਰੇ ਕੋਈ ਹੋਰ ਅਪਡੇਟ ਦੇਣਾ ਚਾਹੁੰਦੇ ਹੋ?
ਅਜੇ ਤੇ ਹਾਂਜੀ ਇਹੀ ਅਪਡੇਟ ਆ ਜੀ। ਬਾਕੀ ਇਹ ਵੀ ਆਇਆ ਸੀਗਾ ਸੁਣਨ ਚ ਕਿ ਚਲੋ ਜਦੋਂ ਮੈਂ ਭਾਜੀ ਦੀ ਡੈੱਡ ਬਾਡੀ ਵੇਖੀ, ਮੈਨੂੰ ਸਿਰਫ ਧੌਣ ਦੇ ਪਿਛਲੇ ਪਾਸੇ ਹੀ ਕੱਟ ਦਿਖੇ, ਬਟ ਜਦੋਂ ਉਹਨਾਂ ਦਾ ਪੋਸਟਮਾਰਟਮ ਹੋਇਆ ਉਦੋਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਫਰੰਟ ਨੈਕ ਸੀਗੀ ਉੱਤੇ ਪੱਚੀ ਵਾਰ ਵਾਰ ਕੀਤਾ ਗਿਆ।
ਜੀ ਚੁਗਾਵਾਂ ਸਾਹਿਬ, ਇੱਕ ਮੈਨੂੰ ਮੈਂ ਜੋ ਸਰਚ ਕਰ ਪਾ ਰਿਹਾ, ਇੱਕ ਮੈਨੂੰ ਖਬਰ ਹੈ, ਮੈਂ ਆਪਣੇ ਦਰਸ਼ਕਾਂ ਦੇ ਨਾਲ ਵੀ ਸਾਂਝ ਪਵਾ ਦਿੰਦਾ ਤੇ ਤੁਸੀਂ ਵੀ ਇੱਕ ਵਾਰੀ ਸੁਣ ਲਿਓ।
ਹਾਂ।
ਇਹੀ ਖਬਰ ਹੈ ਜੀ, ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰ ਦੀ ਕਾਤਲ ਉਸ ਦੀ ਸਾਬਕਾ ਪਤਨੀ ਹੀ ਨਿਕਲੀ ਅਤੇ ਅਦਾਲਤੀ ਦਸਤਾਵੇਜ਼ਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਸ਼ਕ ਵਿੱਚ ਅੰਨ੍ਹੀ ਹੋਈ ਔਰਤ ਨੇ ਵਾਰਦਾਤ ਕਰਵਾਈ ਹੈ। ਪੁਲਿਸ ਨੇ ਮਰਹੂਮ ਟਰੱਕ ਡਰਾਈਵਰ ਜਸਪਿੰਦਰ ਸਿੰਘ ਦੀ ਸਾਬਕਾ ਪਤਨੀ ਜਤਿੰਦਰ ਕੌਰ ਪੁਰੇਵਾਲ ਨੂੰ ਗ੍ਰਿਫਤਾਰ ਕਰਦਿਆਂ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ ਵਿੱਚ ਆਇਦ ਕਰ ਦਿੱਤਾ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਜਤਿੰਦਰ ਕੌਰ ਦੇ ਕਹਿਣ ਤੇ ਜਸਵਿੰਦਰ ਸਿੰਘ ਢਿੱਲੋਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਵਾਸ਼ਿੰਗਟਨ ਸੂਬੇ ਨਾਲ ਸੰਬੰਧਿਤ ਜਸਵਿੰਦਰ ਸਿੰਘ ਢਿੱਲੋਂ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ, ਜਿਸ ਨੇ ਗ੍ਰਿਫਤਾਰੀ ਤੋਂ ਬਾਅਦ ਘੱਟੋ-ਘੱਟ ਤੀਹ ਵਾਰ ਜਤਿੰਦਰ ਕੌਰ ਨੂੰ ਫੋਨ ਕੀਤਾ। ਸਿਰਫ ਇੰਨਾ ਹੀ ਨਹੀਂ, ਜਸਪਿੰਦਰ ਸਿੰਘ ਦੇ ਕਤਲ ਤੋਂ ਤੁਰੰਤ ਬਾਅਦ ਜਸਵਿੰਦਰ ਅਤੇ ਜਤਿੰਦਰ ਕੌਰ ਦਰਮਿਆਨ ਬਾਰਾਂ ਵੌਇਸ ਕਾਲਸ ਅਤੇ ਵੀਡੀਓ ਕਾਲਸ ਵੀ ਹੋਈਆਂ।
ਨਾਲ ਹੀ ਇਹ ਵੀ ਦੱਸਦੇ ਇਸ ਖਬਰ ਦੇ ਵਿੱਚ ਕਿ ਯੂਟਾ ਸੂਬੇ ਦੇ ਡੈਲ ਸ਼ਹਿਰ ਨੇੜੇ ਇੰਟਰਸਟੇਟ ਅੱਸੀ ਤੇ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਵਾਪਰੇ ਕਤਲकांਡ ਤਹਿਤ ਜਤਿੰਦਰ ਕੌਰ ਪੁਰੇਵਾਲ ਦੀ ਗ੍ਰਿਫਤਾਰੀ ਕੈਲੀਫੋਰਨੀਆ ਤੋਂ ਕੀਤੀ ਗਈ ਅਤੇ ਸੈਨ ਵੋਕਿਨ ਕਾਉਂਟੀ ਦੇ ਸ਼ੈਰਿਫ ਦਫ਼ਤਰ ਦੀ ਮਦਦ ਨਾਲ ਉਸ ਨੂੰ ਯੂਟਾ ਸੂਬੇ ਦੀ ਟੂਲੀ ਕਾਉਂਟੀ ਜੇਲ੍ਹ ਵਿੱਚ ਲਿਜਾਇਆ ਗਿਆ। ਜਤਿੰਦਰ ਕੌਰ ਵਿਰੁੱਧ ਕਤਲ ਤੋਂ ਇਲਾਵਾ ਕਿਡਨੈਪਿੰਗ ਅਤੇ ਨਿਆਂ ਵਿੱਚ ਅੜਿੱਕੇ ਡਾਹੁਣ ਦੇ ਦੋਸ਼ ਵੀ ਆਇਦ ਕੀਤੇ ਗਏ ਹਨ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਜਸਵਿੰਦਰ ਸਿੰਘ ਦੀ ਬੇਟੀ ਨੇ ਵੀ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਜਤਿੰਦਰ ਕੌਰ ਉਸ ਦੇ ਪਿਤਾ ਦਾ ਕਤਲ ਕਰ ਸਕਦੀ ਹੈ। ਕਤਲਕਾਂਡ ਦੇ ਪ੍ਰਮੁੱਖ ਗਵਾਹ ਮੁਤਾਬਕ ਜਸਵਿੰਦਰ ਸਿੰਘ ਦਾ ਕੈਲੀਫੋਰਨੀਆ ਤੋਂ ਅ, ਯੂਟਾ ਤੱਕ ਘੱਟੋ-ਘੱਟ ਤਿੰਨ ਸੌ ਮੀਲ ਪਿੱਛਾ ਕੀਤਾ ਗਿਆ। ਜਿੱਦਾਂ ਭਾਜੀ ਨੇ ਦੱਸਿਆ, ਬਿਲਕੁਲ ਸਹੀ ਦੱਸ ਰਹੇ ਭਾਜੀ ਤੁਸੀਂ।
ਪੰਜ ਸੌ ਮੀਲ ਭਾਜੀ, ਪੰਜ ਸੌ ਮੀਲ।
ਜੀ ਹਾਂਜੀ, ਜਸਵਿੰਦਰ ਸਿੰਘ ਦੇ ਜਸਪਿੰਦਰ ਦੇ ਕਤਲ ਬਾਰੇ ਸਭ ਤੋਂ ਪਹਿਲਾਂ ਉਸ ਦੇ ਸਾਥੀ ਡਰਾਈਵਰ ਨੂੰ ਪਤਾ ਲੱਗਾ, ਜਦੋਂ ਉਸਨੇ ਟਰੱਕ ਦੇ ਸਲੀਪਿੰਗ ਏਰੀਏ ਵਿੱਚ ਜਸਪਿੰਦਰ ਸਿੰਘ ਦੀ ਲਾਸ਼ ਦਿੱਤੀ।
ਜੀ।
ਇਹ ਉਹੀ ਭਾਜੀ ਸਾਡੇ ਨਾਲ ਨੇ, ਇਹ ਜਾਣਕਾਰੀ ਸਾਂਝੀ ਕਰ ਰਹੇ ਨੇ, ਜਿਨ੍ਹਾਂ ਨੇ ਉਸ ਸਮੇਂ ਟਰੱਕ ਦੇ ਵਿੱਚ ਸਭ ਤੋਂ ਪਹਿਲਾਂ ਦੇਖਿਆ ਸੀਗਾ। ਆ ਜਸਪਿੰਦਰ ਦੇ ਟਰੱਕ ਦਾ ਜੀਪੀਐਸ ਸਿਸਟਮ ਕੰਮ ਨਹੀਂ ਸੀ ਕਰ ਰਿਹਾ ਤੇ ਉਸ ਦਾ ਸਾਥੀ ਡਰਾਈਵਰ ਸਮੱਸਿਆ ਪਤਾ ਕਰਨ ਵਾਸਤੇ ਉਸ ਦੇ ਟਰੱਕ ਵਿੱਚ ਦਾਖਲ ਹੋਇਆ। ਦੂਜੇ ਪਾਸੇ ਜਾਂਚਕਰਤਾਵਾਂ ਨੇ ਦੱਸਿਆ ਕਿ ਡੈਲ ਸ਼ਹਿਰ ਦੇ ਅ, ਇਲਾਕੇ ਤੋਂ ਸੀਸੀਟੀਵੀ ਫੁਟੇਜ ਹਾਸਲ ਕੀਤੀ ਗਈ ਹੈ ਤੇ ਜਸਪਿੰਦਰ ਸਿੰਘ ਦੇ ਸਾਥੀ ਡਰਾਈਵਰ ਦੇ ਅ, ਡੈਸ਼ ਕੈਮ ਦੀ ਵੀਡੀਓ ਨੂੰ ਵੀ ਡੂੰਘਾਈ ਨਾਲ ਘੋਖਿਆ ਗਿਆ। ਵੀਡੀਓ ਤੋਂ ਪਤਾ ਲੱਗਾ ਕਿ ਜਸਪਿੰਦਰ ਸਿੰਘ ਦਾ ਟਰੱਕ ਅ, ਵੱਡੇ ਤੜਕੇ ਤਕਰੀਬਨ ਸਾਢੇ ਤਿੰਨ ਵਜੇ ਗੈਸ ਸਟੇਸ਼ਨ ਵਿੱਚ ਦਾਖਲ ਹੁੰਦਾ ਹੈ ਤੇ ਇੱਕ ਚਿੱਟੇ ਰੰਗ ਦੀ ਮਰਸੀਡ ਅ, ਮਰਸੀਡ ਪਾਰਕਿੰਗ ਲਾਟ ਵਿੱਚ ਹੌਲੀ ਹੌਲੀ ਅੱਗੇ ਵੱਧਦੀ ਹੋਈ ਨਜ਼ਰ ਆਉਂਦੀ ਹੈ। ਜਿਹੜੇ ਭਾਜੀ ਮੈਂ ਖਬਰ ਤਾਂ ਸਾਂਝੀ ਕੀਤੀ ਹੈ ਕਿ ਇਸ ਖਬਰ ਦੇ ਮੁਤਾਬਕ ਜਿਹੜੇ ਭਾਜੀ ਦਾ ਜ਼ਿਕਰ ਕੀਤਾ ਗਿਆ, ਉਹ ਇਸ ਵੇਲੇ ਸਾਨੂੰ ਇਸ ਖਬਰ ਦੇ ਬਾਰੇ ਜਾਣਕਾਰੀ ਸਾਂਝੀ ਕਰ ਰਿਹਾ।
ਹਾਂਜੀ, ਉਹਨਾਂ ਨੇ ਜਿੱਦਾਂ ਅਹ, ਸੁਣਨ ਚ ਆਇਆ ਭਾਜੀ ਦੇ ਜਿਹੜਾ ਡਰੱਗ ਦਿੱਤਾ ਸੀਗਾ ਭਾਜੀ ਨੂੰ ਮਾਰਨ ਤੋਂ ਪਹਿਲਾਂ, ਉਸਨੇ ਹੀ ਉਹਨੂੰ ਅਹ, ਜਸਵਿੰਦਰ ਸਿੰਘ ਢਿੱਲੋਂ ਨੂੰ ਦਿੱਤਾ ਸੀਗਾ ਕਿ ਜਿਹੜਾ ਭਾਜੀ ਨੂੰ ਪਹਿਲਾਂ ਵਾਰ ਕੀਤਾ ਗਿਆ, ਫਿਰ ਬੇਹੋਸ਼ ਕੀਤਾ ਗਿਆ ਤੇ ਉਹ ਕੋਈ ਟੀਕਾ ਦਿੱਤਾ ਸੀ ਬੇਹੋਸ਼ੀ ਵਾਲਾ, ਉਹ ਜਤਿੰਦਰ ਕੌਰ ਨੇ ਹੀ ਦਿੱਤਾ ਸੀਗਾ।
ਦੇਖੋ ਝੰਡ ਸਾਹਿਬ, ਕਿੰਨਾ ਕੁ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈਗਾ ਆ, ਕਿੰਨੀ ਕੁ ਜ਼ਿਆਦਾ ਨਫ਼ਰਤ ਹੋਊਗੀ ਕਿ ਇੱਥੋਂ ਤੱਕ ਕਿ ਮਤਲਬ ਕਿ ਆਪਣੇ ਹੀ ਅਹ, ਕੋਲੋਂ ਉਹਨੂੰ ਇੱਕ ਪੁਆਇਜ਼ਨ ਜਿਹੜਾ ਆ ਉਹ ਵੀ ਪ੍ਰੋਵਾਈਡ ਕੀਤਾ ਗਿਆ ਜਿਹਨੇ ਮਰਡਰ ਕੀਤਾ, ਤੇ ਕਿਸ ਤਰੀਕੇ ਦੇ ਨਾਲ ਕੱਲੀ ਕੱਲੀ ਗੱਲ ਜਿਹੜੀ ਆ ਉਹ ਫੋਨ ਤੇ ਕਰਦੇ ਵੀ ਰਹੇ ਵੀ ਇੱਕ ਮਾਰ ਦਿੱਤਾ ਕਿ
ਤੇ
ਜੀ ਜੀ
ਨਹੀਂ ਮਾਰ ਦਿੱਤਾ, ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ ਹਾਂਜੀ, ਜਦੋਂ ਜਦੋਂ ਕਹਿੰਦੇ ਮਰਡਰ ਕਰ ਰਹੇ ਸੀ, ਉਦੋਂ ਉਹਨਾਂ ਦੀ ਐਕਸ ਵਾਈਫ ਵੀਡੀਓ ਕਾਲ ਤੇ ਸੀਗੀ।
ਓਏ ਹੋਏ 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 ਹੋਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੀ।
ਇਹ ਤਾਂ ਬਾਈ ਜੀ
ਤੇ ਜਦੋਂ ਭਾਜੀ ਇੱਕ ਵਾਰ ਇੰਡੀਆ ਗਏ ਸੀਗੇ ਤੇ ਉਦੋਂ ਵੀ ਕਾਫੀ ਅ ਉਹਨਾਂ ਨੇ ਇੰਡੀਆ ਲਾਈਕ ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਪੁਲਿਸ ਵਾਲਿਆਂ ਤੱਕ ਪਹੁੰਚ ਕੀਤੀ ਸੀ ਕਿ ਪੈਸੇ ਪੂਸੇ ਦੇ ਕੇ ਇਹਨੂੰ ਅੰਦਰ ਕਰਵਾਇਆ ਜਾਵੇ, ਬਲਕਿ ਪੂਰਾ ਹੱਥ ਧੋ ਕੇ ਭਾਜੀ ਦੇ ਪਿੱਛੇ ਪਈ ਸੀਗੀ। ਤੇ ਉਹ ਜਦੋਂ ਵੀ
ਇਹ ਐਡੀ ਕੀ ਇਹ- ਇੰਨਾ ਕੀ ਜ਼ਿਆਦਾ ਉਹ ਮੁੰਡੇ ਨੇ ਗਲਤ ਕਰ ਦਿੱਤਾ ਸੀਗਾ? ਠੀਕ ਆ, ਜਦੋਂ ਤੁਹਾਡਾ ਤਲਾਕ ਹੋ ਗਿਆ, ਤੁਸੀਂ ਸੈਪਰੇਟ ਹੋ ਗਏ, ਉਹਦੇ ਬਾਵਜੂਦ ਵੀ ਫਿਰ ਤੁਹਾਡਾ ਜਦੋਂ ਤੁਸੀਂ ਦੋਨ ਜਦੋਂ ਉਹਨੇ ਆਪਣਾ ਵਿਆਹ ਹੀ ਕਰਾ ਕੇ ਨਵੀਂ ਦੁਨੀਆ ਉਹਦੀ ਸ਼ੁਰੂ ਹੋ ਗਈ, ਤੇ ਫਿਰ ਇੰਨਾ ਇੰਨਾ ਗੁੱਸਾ ਕਿਉਂ?
ਹਾਂਜੀ।
ਕੀ ਨਫ਼ਰਤ ਸੀਗੀ ਇਹ?
ਦੇਖੋ ਜੀ ਦੇਖੋ ਜੀ, ਭਾਜੀ ਦੀ ਉਹਦੇ ਨਾਲ ਹੈਗੀ ਵੀ ਲਵ ਮੈਰਿਜ ਸੀਗੀ। ਪਹਿਲਾਂ ਉਹ ਇਟਲੀ ਰਹਿੰਦੀ ਸੀਗੀ, ਭਾਜੀ ਨਾਲ ਲਵ ਮੈਰਿਜ ਕਰਵਾਈ ਸੀਗੀ, ਉਸ ਤੋਂ ਬਾਅਦ ਚ ਇਹਨਾਂ ਦਾ ਆਪਣਾ ਡਿਵੋਰਸ ਹੋਇਆ ਸੀਗਾ।
ਜੀ।
ਤੇ ਫਿਰ ਇੰਨਾ ਨਫ਼ਰਤ ਕਿਉਂ ਸੀਗੀ? ਕੋਈ ਪੈਸੇ, ਕੋਈ ਜ਼ਮੀਨ ਦੀ ਵੰਡ ਦਾ ਸੀ ਕਿ ਜੋ ਪੈਸੇ ਦਾ ਕੋਈ ਲੈਣ ਦੇਣ?
ਬਸ ਨਫ਼ਰਤ ਇਹੀ ਸੀਗੀ ਕਿ ਮੇਰੀ ਬੇਟੀ ਉਹਦੇ ਕੋਲ ਕਿਉਂ ਚਲ ਗਈ ਜਾਂ ਮੇਰੀ ਬੇਟੀ ਨੇ ਆਪਣੇ ਪਿਓ ਨੂੰ ਕਿਉਂ ਚੂਜ਼ ਕੀਤਾ ਆ।
ਦੇਖੋ ਜੀ, ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਬਹੁਤ ਹੀ ਇਹ ਕਹਿ ਲਓ ਕਿ ਸੋਚਣ ਤੇ ਮਜਬੂਰ ਕਰਨ ਵਾਲੀ ਖਬਰ ਹੈ ਕਿ ਅਸੀਂ ਕਿਹੜੇ ਪਾਸੇ ਤੁਰ ਪਏ ਹਾਂ। ਬਾਹਰਲੀਆਂ ਕੰਟਰੀਆਂ 'ਚ ਆ ਗਏ, ਪਰ ਇੱਥੇ ਆਣ ਕੇ ਵੀ ਅਸੀਂ ਆਪਣੀ ਜਿਹੜੀ ਮਾਨਸਿਕਤਾ ਉਹੀ ਜਿਹੜੀ PUNJAB ਤੋਂ ਵਿੱਚ ਵਰਤਦੇ ਹਾਂ, ਉਹੀ ਇੱਥੇ ਕੰਮ ਕਰ ਰਹੇ ਹਾਂ। ਕੈਨੇਡਾ, ਅਮਰੀਕਾ, ਇਹਨਾਂ ਕੰਟਰੀਆਂ ਦੇ ਵਿੱਚ ਆ ਪਿਛਲੇ ਦਿਨੀ ਆਪਾਂ ਖਬਰ ਦੇਖੀ ਸੀਗੀ, ਆਸਟ੍ਰੇਲੀਆ ਦੇ ਵਿੱਚ ਵੀ ਇੱਕ ਕਤਲ ਹੋਇਆ ਸੀਗਾ ਤੇ ਕਿੰਨੇ ਸਾਲਾਂ ਬਾਅਦ ਜਿਹੜਾ ਆ ਉਹ ਹੁਣ ਉਹ ਉਹ ਜਿਹੜਾ ਕਾਤਲ ਹੈ ਉਹ ਪੁਲਿਸ ਨੇ ਫੜ ਕੇ ਤੇ ਹੁਣ ਜੇਲ੍ਹ ਵਿੱਚ ਡੱਕਿਆ ਹੈਗਾ। ਸੋ ਧੰਨਵਾਦ ਤੁਹਾਡਾ, ਤੁਸੀਂ ਗੱਲਬਾਤ ਕੀਤੀ ਹੈ। ਚੰਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ, ਭਾਜੀ ਦਾ ਵੀ ਧੰਨਵਾਦ। ਭਾਜੀ ਆ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਵਾਈ ਤੇ ਅਸੀਂ ਆਸ ਤੇ ਉਮੀਦ ਕਰਦੇ ਹਾਂ, ਖਾਸ ਕਰਕੇ ਜਿੰਨੀ ਵੀ ਪੰਜਾਬੀ ਕਮਿਊਨਿਟੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੈ, ਬਾਈ ਜੀ ਜਿਹੜੀਆਂ ਮਾੜੀਆਂ ਆਦਤਾਂ ਉੱਥੇ ਛੱਡ ਆਓ, ਕਿਉਂਕਿ ਇੱਧਰ ਖਾਸ ਕਰਕੇ ਇਹ ਤੁਸੀਂ PUNJAB ਭਾਰਤ ਦੇ ਵਿੱਚ ਤਾਂ ਤੁਸੀਂ ਕਦੇ ਸੋਚ ਸਕਦੇ ਹੋ ਕਿ ਕ੍ਰਾਈਮ ਕਰਕੇ ਸ਼ਾਇਦ, ਕਿਉਂਕਿ ਉੱਥੇ ਸੱਤੇ ਤਗੜੇ ਦਾ ਸੱਤੀ ਵੀ ਸੌ ਆ, ਪੈਸਾ ਦੇ ਕੇ ਕਹਿੰਦੇ ਪੈਸਾ ਬਲਵਾਨ ਹੈ, ਉੱਥੇ ਸਾਰਾ ਕੁਝ ਚੱਲ ਚੁਲ ਜਾਂਦਾ। ਪਰ ਇੱਥੇ ਵਿਦੇਸ਼ਾਂ ਦੇ ਵਿੱਚ ਖਾਸ ਕਰਕੇ ਜਿਹੜੀਆਂ ਵੈਸਟਰਨ ਕਲਚਰ, ਵੈਸਟਰਨ ਕੰਟਰੀਆਂ ਹੈਗੀਆਂ, ਇਹਨਾਂ ਦੇ ਵਿੱਚ ਪੁਲਿਸ ਨਹੀਂ ਜੇ ਛੱਡਦੀ, ਨਾ ਹੀ ਉੱਥੋਂ ਦੀਆਂ ਏਜੰਸੀਆਂ ਛੱਡਦੀਆਂ। ਤੁਸੀਂ ਮਤ ਸੋਚੋ ਕਿ ਕ੍ਰਾਈਮ ਕਰਕੇ ਇੱਥੇ ਬਸੋ ਬਚ ਜਾਓਗੇ।
ਬਿਲਕੁਲ ਝੰਡ ਸਾਹਿਬ, ਨਾਲ ਦੀ ਨਾਲ ਤੁਸੀਂ ਨਾਲ ਦੀ ਨਾਲ ਤੁਸੀਂ ਇਹ ਵੀ ਦੇਖੋ ਨਾ, ਜਿਸ ਹਿਸਾਬ ਦੇ ਨਾਲ ਹੁਣ ਇਮੀਗ੍ਰੇਸ਼ਨ ਦੀ ਸਖਤਾਈ ਹੋ ਰਹੀ ਆ, ਆ ਆਪਾਂ ਜਦੋਂ ਗੱਲਾਂ ਬਾਤਾਂ ਕਰਦੇ ਆ ਕਿ ਕਿਉਂ ਇੰਨੀ ਸਖਤੀ ਹੋ ਰਹੀ ਹੈ, ਫਿਰ ਜਦੋਂ ਇਦਾਂ ਦੇ ਕ੍ਰਾਈਮ ਆ, ਇਦਾਂ ਦੇ ਕਤਲ ਹੁੰਦੇ ਆ, ਤੇ ਫਿਰ ਇੱਥੋਂ ਦੇ ਕਾਨੂੰਨਾਂ ਦੇ ਵਿੱਚ ਫਿਰ ਸਖਤਾਈ ਤਾਂ ਹੋਣੀ ਹੈ ਨਾ।
ਇੱਕ ਸਾਲ ਬਾਅਦ। ਜੀ।
ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ, ਵੇਖੋ ਜੇ ਕਿਸੇ ਗ੍ਰੀਨ ਕਾਰਡ ਤੇ ਕਿਸੇ ਨੇ ਏਦਾਂ ਕਤਲ ਕਰਤਾ, ਉਹਨੂੰ ਡਿਪੋਰਟ ਹੋਣਾ ਪਊਗਾ, ਤੇ ਇਹ ਫਿਰ ਤਾਂ ਹੀ ਤਾਂ ਸਖਤਾਈ ਹੋ ਰਹੀ ਹੈ ਕਿ ਅਸੀਂ ਇਹੋ ਜਿਹੇ ਜਿਹੜੇ ਕਾਰੇ ਹੋ ਰਹੇ ਆ, ਇਹੋ ਜਿਹੀ ਗੱਲਾਂ ਹੋ ਰਹੀਆਂ ਨੇ, ਤੇ ਤਾਂ ਹੀ ਤਾਂ ਫਿਰ ਇਮੀਗ੍ਰੇਸ਼ਨ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਹੋਰ ਸਖਤੀ ਜਿਹੜੀ ਅੱਗੇ ਤੋਂ ਅੱਗੇ ਵਧਦੀ ਜਾ ਰਹੀ ਹੈ।
ਜੀ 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 ਬਿਲਕੁਲ।